KhanauriBorder ਦੇ ਉੱਤੇ ਇੱਕ ਸੌ ਗਿਆਰਾਂ ਕਿਸਾਨਾਂ ਦਾ ਜੋ ਧਰਨਾ ਵੈ ਉਹ ਲਗਾਤਾਰ ਜਾਰੀ ਹੈ। ਜੋ ਮਰਨ ਵਰਤ ਦੇ ਉੱਤੇ ਬੈਠੇ ਸੀ, ਅੱਜ ਉਹਨਾਂ ਦਾ ਦੂਸਰਾ ਦਿਨ ਹੈ। ਕੁੱਲ ਮਿਲਾ ਕੇ ਇੱਕ ਸੌ ਬਾਰਾਂ ਕਿਸਾਨ ਆਗੂ ਔਰ ਨਾਲ ਆਮ ਕਿਸਾਨ ਹੋ ਗਏ ਨੇ ਖਨੌਰੀ ਮੋਰਚੇ ਦੇ ਉੱਤੇ, ਜਿਹੜੇ ਕਿ ਮਰਨ ਵਰਤ ਦੇ ਉੱਤੇ ਬੈਠੇ ਨੇ। ਬੀਤੇ ਦਿਨ ਜੋ ਇੱਕ ਸੌ ਗਿਆਰਾਂ ਕਿਸਾਨ ਬੈਠੇ ਸੀ ਮਰਨ ਵਰਤ ਦੇ ਉੱਤੇ, ਉਹਨਾਂ ਦੇ ਵਿੱਚੋਂ ਇੱਕ ਕਿਸਾਨ ਦੀ ਹਾਲਤ ਕਾਫੀ ਜ਼ਿਆਦਾ ਖਰਾਬ ਹੋ ਗਈ ਹੈ। ਜੋ ਨਾਲ ਦੇ ਸਾਥੀ ਨੇ ਉਸ ਨੂੰ ਫਸਟ ਏਡ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਜੋ ਮੌਕੇ ਦੇ ਉੱਤੇ ਡਾਕਟਰੀ ਟੀਮ ਹੈ ਉਹ ਵੀ ਫਸਟ ਏਡ ਦਿੰਦੀ ਹੋਈ ਦਿਖਾਈ ਦੇ ਰਹੀ ਹੈ। ਸਿੱਧਾ ਤੁਹਾਨੂੰ KhanauriBorder ਦੀਆਂ ਅਸੀਂ ਉਹਨਾਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਸ ਕਿਸਾਨ ਦੀ ਸਿਹਤ ਵਿਗੜ ਗਈ ਹੈ ਉਹਦੇ ਕੀ ਹਾਲਾਤ ਨੇ, ਕਿਸ ਤਰੀਕੇ ਦੇ ਨਾਲ ਉਸ ਦਾ ਉਪਚਾਰ ਕੀਤਾ ਜਾ ਰਿਹਾ, ਉਸ ਦਾ ਇਲਾਜ ਕੀਤਾ ਜਾ ਰਿਹਾ, ਫਸਟ ਏਡ ਦਿੱਤਾ ਜਾ ਰਿਹਾ। ਸਭ ਤੋਂ ਪਹਿਲਾਂ ਉਸਦੇ ਹੱਥ ਔਰ ਪੈਰ ਮਲੇ ਜਾ ਰਹੇ ਨੇ ਤਾਂ ਕਿ ਉਹ ਆਪਣੇ ਹੋਸ਼ ਵਿੱਚ ਆ ਜਾਵੇ। ਇੱਕੋ ਦਮ ਬੇਸੁੱਧ ਹੋ ਕੇ ਪਿੱਛੇ ਨੂੰ ਹੀ ਡਿੱਗ ਪਿਆ ਸੀ ਇਹ ਕਿਸਾਨ, ਜਿਸ ਨੂੰ ਕਿ ਫਸਟ ਏਡ ਦਿੱਤਾ ਜਾ ਰਿਹਾ ਹੈ। ਬੀਤੇ ਦਿਨ ਤੋਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਲਗਾਤਾਰ ਬਵੰਜਾ ਦਿਨਾਂ ਤੋਂ JagjitSinghDallewal KhanauriBorder ਦੇ ਉੱਤੇ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ ਤੇ ਜਦੋਂ ਕਿਸਾਨਾਂ ਨੇ ਦੇਖਿਆ ਕਿ ਪੰਜਾਹ ਦਿਨ ਲੰਘ ਗਏ ਨੇ, ਸਰਕਾਰ ਦੇ ਕੰਨ ਦੇ ਉੱਤੇ ਜੂੰ ਨਹੀਂ ਰੇਂਗ ਰਹੀ, ਤਾਂ ਕੁਝ ਕਿਸਾਨ ਆਗੂਆਂ ਨੇ ਮੀਟਿੰਗ ਕੀਤੀ ਤੇ ਆਪਣੇ ਵੱਲੋਂ ਉਹਨਾਂ ਨੇ ਆਪਣੇ ਨਾਮ ਪ੍ਰਸਤਾਵਿਤ ਕੀਤੇ, ਜਿਸ ਦੇ ਵਿੱਚ ਕਿਹਾ ਸੀ ਕਿ ਅਸੀਂ ਵੀ JagjitSinghDallewal ਦੇ ਨਾਲ ਹੁਣ ਮਰਨ ਵਰਤ ਦੇ ਉੱਤੇ ਬੈਠਾਂਗੇ, ਕਿਉਂਕਿ ਜਦੋਂ ਤੱਕ ਸਰਕਾਰ ਦੇ ਉੱਤੇ ਜ਼ਿਆਦਾ ਪ੍ਰੈਸ਼ਰ ਨਹੀਂ ਪੈਂਦਾ ਸ਼ਾਇਦ ਸਰਕਾਰ ਉਦੋਂ ਤੱਕ ਕੁੰਭਕਰਨੀ ਨੀਂਦ ਤੋਂ ਉੱਠਣ ਵਾਲੀ ਨਹੀਂ ਹੈ। ਤਾਂ ਬੀਤੇ ਦਿਨ ਹੀ ਇੱਕ ਸੌ ਹੋਰ ਗਿਆਰਾਂ ਕਿਸਾਨ JagjitSinghDallewal ਦੇ ਨਾਲ ਮਿਲ ਕੇ ਬਹਿ ਗਏ ਸੀ, ਜੋ ਕਿ ਆਪਣੇ ਆਪ ਨੂੰ ਹੀ ਜੋ ਲੋਕ ਵੀ ਕਹਿ ਰਹੇ ਨੇ ਕਿ ਹੁਣ ਇੱਕ ਨਹੀਂ ਬਲਕਿ ਇੱਕ ਸੌ ਬਾਰਾਂ JagjitSinghDallewal ਹੋ ਗਏ ਨੇ। ਪਹਿਲਾਂ ਤਾਂ ਸਿਰਫ ਇੱਕ ਜਗਜੀਤ ਡੱਲੇਵਾਲ ਨੇ ਸਰਕਾਰ ਦੀ ਨੀਂਦ ਉਡਾਈ ਹੋਈ ਸੀ, ਹੁਣ ਲੱਗਦਾ ਹੈ ਇੱਕ ਸੌ ਬਾਰਾਂ ਮਿਲ ਕੇ ਸਰਕਾਰ ਦੇ ਹੁਣ ਨੀਂਦ ਦੇ ਨਾਲ ਹੋਸ਼ ਵੀ ਉਡਾਣ ਜਾ ਰਹੇ ਨੇ। ਲੇਕਿਨ ਕਿਤੇ ਨਾ ਕਿਤੇ ਜੋ ਅੱਤ ਦੀ ਸਰਦੀ ਪੈ ਰਹੀ ਹੈ, ਮੌਸਮ ਬਿਲਕੁਲ ਠੰਡਾ ਠਾਰ ਹੈ, ਉਸ ਦਾ ਕਿਸਾਨਾਂ ਦੀ ਸਿਹਤ ਦੇ ਉੱਤੇ ਵੀ ਮਾੜਾ ਪ੍ਰਭਾਵ ਪੈ ਰਿਹਾ। ਸ਼ਾਇਦ ਇਹੀ ਕਾਰਨ ਹੈ ਕਿ ਇੱਕ ਦਿਨ ਦੇ ਅੰਦਰ ਅੰਦਰ ਹੀ ਜੋ ਇੱਕ ਕਿਸਾਨ ਆਗੂ ਹੈ ਉਸ ਦੀ ਸਿਹਤ ਕਾਫੀ ਜ਼ਿਆਦਾ ਖਰਾਬ ਹੋ ਗਈ ਹੈ। ਤਸਵੀਰਾਂ ਇਸ ਵਕਤ ਜੋ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਜੋ ਸਾਥੀ ਨੇ ਉਸ ਦੇ ਪੈਰਾਂ ਦੀ ਮਾਲਿਸ਼ ਕਰ ਰਹੇ ਨੇ, ਤੇਲ ਮਲ ਰਹੇ ਨੇ, ਉਹਦੇ ਹੱਥ ਵੀ ਝੱਸ ਰਹੇ ਨੇ। ਇਸ ਤੋਂ ਇਲਾਵਾ ਉਸਦੇ ਉਸ ਨੂੰ ਹੋਸ਼ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋ ਆਪਣੇ ਲੈਵਲ ਦੇ ਉੱਤੇ ਫਸਟ ਏਡ ਦਿੱਤੀ ਜਾਣੀ ਹੈ ਉਹ ਕਿਸਾਨ ਆਗੂਆਂ ਦੇ ਵੱਲੋਂ ਦਿੱਤੀ ਜਾ ਰਹੀ ਹੈ। ਹਾਲਾਂਕਿ ਇਹ ਵੀ ਸਮਝਾਇਆ ਗਿਆ ਸੀ ਕਿ ਰਾਹ ਬੜਾ ਔਖਾ ਹੈ, ਰਾਹ ਬੜਾ ਮੁਸ਼ਕਿਲ ਹੈ, ਇਸ ਦੇ ਉੱਤੇ ਹਰ ਬੰਦਾ ਨਹੀਂ ਚੱਲ ਸਕਦਾ, ਇਸ ਕਰਕੇ ਸਾਰੇ ਲੋਕਾਂ ਨੂੰ, ਇੰਨੇ ਲੋਕਾਂ ਨੂੰ ਇੱਕੋ ਦਮ ਮਰਨ ਵਰਤ ਦੇ ਉੱਤੇ ਬੈਠਣ ਦੀ ਜ਼ਰੂਰਤ ਨਹੀਂ ਹੈ। ਪਰ ਇਹ ਇੱਕ ਸੌ ਗਿਆਰਾਂ ਉਹ ਕਿਸਾਨ ਸੀ ਜਿਨ੍ਹਾਂ ਨੇ ਕਿਹਾ ਸੀ ਨਹੀਂ, ਅਸੀਂ ਆਪ ਆਪਣੇ ਹੋਸ਼ੋ ਹਵਾਸ ਦੇ ਵਿੱਚ ਐਲਾਨ ਕਰਦੇ ਹਾਂ ਕਿ ਅਸੀਂ JagjitSinghDallewal ਦੇ ਨਾਲ ਬੈਠੇ ਹਾਂ, ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਵੀ ਨਹੀਂ ਹੋਵੇਗਾ, ਜੇਕਰ ਪਹਿਲਾਂ ਕੋਈ ਸ਼ਹੀਦੀ ਦੇਵੇਗਾ ਤਾਂ ਉਹ ਆਪ ਪਹਿਲਾਂ ਸ਼ਹਾਦਤ ਨੂੰ ਸ਼ਹਾਦਤ ਦਾ ਜਾਮ ਪੀਣਗੇ। ਤਾਂ ਇਹ ਗੱਲਾਂ ਕਹਿ ਕੇ ਇੱਕ ਸੌ ਗਿਆਰਾਂ ਕਿਸਾਨ ਆਗੂ JagjitSinghDallewal ਦੇ ਬਰਾਬਰ ਮਰਨ ਵਰਤ ਦੇ ਉੱਤੇ ਬੈਠ ਗਏ ਸੀ। ਇਹ KhanauriBorder ਦੀਆਂ ਤਸਵੀਰਾਂ ਨੇ, ਬਿਲਕੁਲ ਨਾਲ ਹੀ ਦੂਸਰੇ ਪਾਸੇ ਹਰਿਆਣਾ ਸ਼ੁਰੂ ਹੋ ਜਾਂਦਾ ਤੇ ਦੂਸਰੇ ਪਾਸੇ ਹਰਿਆਣਾ ਵਾਲੇ ਪਾਸੇ ਭਾਰੀ ਪੁਲਿਸ ਫੋਰਸ ਵੀ ਤੈਨਾਤ ਕੀਤੀ ਗਈ ਹੈ, ਜਿਸ ਦਾ ਕਿਸਾਨਾਂ ਨੇ ਵਿਰੋਧ ਵੀ ਕੀਤਾ ਸੀ। ਲੇਕਿਨ ਇਸ ਵੇਲੇ ਦੀਆਂ ਇਹ ਜੋ ਤਸਵੀਰਾਂ ਨੇ ਬੜੀਆਂ ਹੀ ਤੇ ਤੁਹਾਨੂੰ ਧਿਆਨ ਨਾਲ ਦੇਖਣਯੋਗ ਨੇ ਇਹ ਤਸਵੀਰਾਂ, ਔਰ ਸਰਕਾਰਾਂ ਤੱਕ ਵੀ ਇਹ ਤਸਵੀਰਾਂ ਪਹੁੰਚਣੀਆਂ ਚਾਹੀਦੀਆਂ ਨੇ। ਦੇਖਣਾ ਚਾਹੀਦਾ ਕਿ ਕਿਸ ਤਰੀਕੇ ਦੇ ਨਾਲ ਠੰਡ ਦੇ ਹਾਲਾਤਾਂ ਦੇ ਵਿੱਚ ਜੋ ਕਿਸਾਨ ਨੇ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ। ਪਹਿਲਾਂ ਤਾਂ ਸਿਰਫ ਇੱਕ ਕਿਸਾਨ ਸੀ JagjitSinghDallewal, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਜਿਸ ਤਰੀਕੇ ਦੇ ਨਾਲ ਅਗਰ JagjitSinghDallewal ਨੂੰ ਕੁਝ ਹੋ ਜਾਂਦਾ ਤਾਂ ਲੜੀਵਾਰ ਜੋ ਹੋਰ ਕਿਸਾਨ ਆਗੂ ਨੇ ਉਹ ਵੀ ਮਰਨ ਵਰਤ ਦੇ ਉੱਤੇ ਬੈਠਣਗੇ। ਤਾਂ JagjitSinghDallewal ਤੋਂ ਬਾਅਦ ਦਾ ਨਾਮ ਸੀਗਾ ਸੁਖਜੀਤ ਸਿੰਘ ਹਰਦੋ ਝੰਡੇ। ਤਾਂ ਇਸ ਵੇਲੇ ਜੋ ਇੱਕ ਸੌ ਗਿਆਰਾਂ ਕਿਸਾਨਾਂ ਨੂੰ ਲੀਡ ਕਰ ਰਹੇ ਨੇ ਉਹ ਸੁਖਜੀਤ ਸਿੰਘ ਹਰਦੋ ਝੰਡੇ ਹੀ ਨੇ। ਇਸ ਵੇਲੇ ਉਹ ਵੀ ਮਰਨ ਵਰਤ ਦੇ ਉੱਤੇ ਬੈਠੇ ਨੇ ਤੇ ਨਾਲ ਇੱਕ ਸੌ ਗਿਆਰਾਂ ਕਿਸਾਨ ਹੋਰ ਨੇ, ਤਾਂ ਕੁੱਲ ਮਿਲਾ ਕੇ ਇੱਕ ਸੌ ਬਾਰਾਂ ਹੋ ਗਏ ਨੇ। ਹੁਣ ਆਹ ਦੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇੱਕ ਬੀਤੀ ਰਾਤ ਦੀਆਂ ਨੇ, ਇੱਕ ਸਵੇਰੇ ਸਵੇਰੇ ਤੜਕਸਾਰ ਦੀਆਂ ਤਸਵੀਰਾਂ ਨੇ। ਕਿਸ ਤਰੀਕੇ ਦੇ ਨਾਲ ਠੰਡੇ ਹਾਲਾਤਾਂ ਦੇ ਵਿੱਚ, ਅੱਤ ਦੀ ਠੰਡ ਦੇ ਵਿੱਚ ਸੜਕ ਦੇ ਉੱਤੇ ਸਿਰਫ ਦੋ ਔਰ ਤਿੰਨ ਇੰਚ ਮੋਟਾ ਗੱਦਾ ਸੜਕ ਦੇ ਉੱਤੇ ਵਿਛਾਇਆ ਹੋਇਆ, ਸਾਈਡ ਦੇ ਉੱਤੇ ਇੱਕ ਪਤਲੀ ਚਾਦਰ ਲਗਾਈ ਹੋਈ ਹੈ ਮੋਮਜਾਮੇ ਦੀ, ਤੇ ਉਸ ਦੇ ਵਿੱਚ ਦੇਖੋ ਕਿਸ ਤਰੀਕੇ ਦੇ ਨਾਲ ਠੰਡੇ ਹਾਲਾਤਾਂ ਦੇ ਵਿੱਚ ਕਿਸਾਨ ਪਏ ਨੇ। ਸੜਕ ਦੇ ਉੱਤੇ ਸਿਰਫ ਦੋ ਤੋਂ ਤਿੰਨ ਇੰਚ ਦਾ ਇੱਕ ਗੱਦਾ ਔਰ ਉੱਤੇ ਸਿਰਫ ਔਰ ਸਿਰਫ ਇੱਕ ਕੰਬਲ, ਇਸ ਤਰੀਕੇ ਨਾਲ। ਔਰ ਹੋਰ ਵੀ ਜ਼ਿਆਦਾ ਮੁਸ਼ਕਿਲ ਉਦੋਂ ਹੋ ਗਈ ਸੀ ਜਦੋਂ ਬੀਤੀ ਦੇਰ ਰਾਤ ਇੱਕੋ ਦਮ ਬਰਸਾਤ ਆ ਗਈ, ਤਾਂ ਕਿਸਾਨ ਆਪਣੀ ਜਗ੍ਹਾ ਤੋਂ ਹਿੱਲੇ ਨਹੀਂ, ਡੋਲੇ ਨਹੀਂ, ਠੀਕ ਹੈ, ਆਪਣੇ ਆਪ ਨੂੰ ਮੀਂਹ ਤੋਂ ਬਚਾਉਣ ਦੀ ਜ਼ਰੂਰ ਕੋਸ਼ਿਸ਼ ਕੀਤੀ, ਕੁਝ ਸਮਾਂ ਲੱਗਿਆ, ਜਦੋਜਹਿਦ ਕੀਤੀ ਤੇ ਕੁਝ ਹੀ ਦੇਰ ਦੇ ਵਿੱਚ ਇੱਕ ਘੰਟੇ ਦੇ ਅੰਦਰ ਅੰਦਰ ਪੂਰੇ ਇਸ ਜੋ ਇੱਕ ਕੱਲ ਨਵੇਂ ਟੈਂਟ ਲੱਗੇ ਸੀਗੇ KhanauriBorder ਦੇ ਉੱਤੇ, ਉਸ ਨੂੰ ਪੂਰੇ ਨੂੰ ਤਰਪਾਲਾਂ ਦੇ ਨਾਲ ਢੱਕ ਦਿੱਤਾ। ਲੇਕਿਨ ਇਹ ਨਹੀਂ ਹੋਇਆ ਕਿ ਕਿਸਾਨ ਮੌਕੇ ਤੋਂ ਭੱਜ ਗਏ ਔਰ ਜਾ ਕੇ ਟਰਾਲੀਆਂ ਦੇ ਵਿੱਚ ਲੋਕ ਛਿਪ ਕੇ ਬੈਠ ਗਏ, ਉਸੇ ਥਾਂ ਦੇ ਉੱਤੇ ਬੈਠੇ ਰਹੇ। ਉਹੀ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਬੀਤੀ ਦੇਰ ਰਾਤ ਦੀਆਂ ਵੀ ਤਸਵੀਰਾਂ ਨੇ ਔਰ ਸਵੇਰ ਚੜ੍ਹਦੇ ਦਿਨ ਚੜ੍ਹਦੇ ਦੀਆਂ ਵੀ ਤਸਵੀਰਾਂ ਨੇ। ਔਰ ਅੰਦਾਜ਼ਾ ਲਗਾਓ ਸੜਕ ਦੇ ਉੱਤੇ ਜ਼ਿਆਦਾ ਲੋਕ ਘਰਾਂ ਦੇ ਵਿੱਚ ਸੁੱਤੇ ਪਏ ਹੁੰਦੇ ਨੇ, ਪੰਜ, ਛੇ ਜਾਂ ਸੱਤ ਡਿਗਰੀ ਟੈਂਪਰੇਚਰ ਦੇ ਵਿੱਚ ਰਜਾਈਆਂ ਲੈ ਕੇ ਪਏ ਹੁੰਦੇ ਨੇ, ਹੀਟਰ ਲੈ ਕੇ ਪਏ ਹੁੰਦੇ ਨੇ, ਤਾਂ ਉਸ ਵੇਲੇ ਸੇਮ ਹਾਲਾਤ ਕੀ ਹੁੰਦੇ ਨੇ KhanauriBorder ਦੇ ਉੱਤੇ? ਨਾ ਕੋਈ ਹੀਟਰ, ਨਾ ਕੋਈ ਅੰਗੀਠੀ ਔਰ ਨਾ ਕੋਈ ਮੋਟੀਆਂ ਰਜਾਈਆਂ, ਖੁੱਲੇ ਆਸਮਾਨ ਦੇ ਥੱਲੇ ਸਿਰਫ ਗੱਦੇ ਵਿਛਾ ਕੇ ਪਏ ਹੋਏ ਸੀ ਤੇ ਉੱਤੋਂ ਆ ਗਈ ਬਰਸਾਤ। ਠੀਕ ਹੈ, ਇੰਤਜ਼ਾਮ ਕੀਤੇ ਗਏ, ਤਰਪਾਲਾਂ ਲਗਾ ਦਿੱਤੀਆਂ ਗਈਆਂ, ਟੈਂਟ ਦੇ ਉੱਤੇ ਜੋ ਮੋਮਜਾਮਾ ਉਹ ਵਿਛਾ ਦਿੱਤਾ ਗਿਆ ਤਾਂ ਕਿ ਗਿੱਲਾ ਨਾ ਹੋਵੇ, ਚਿੱਕੜ ਨਾ ਹੋਵੇ, ਕਿਉਂਕਿ ਕਿਸਾਨ ਇਸ ਥਾਂ ਦੇ ਉੱਤੇ ਅੰਦੋਲਨ ਕਰ ਰਹੇ ਨੇ। ਤਾਂ ਇਹ ਦੋ ਤਸਵੀਰਾਂ ਨੇ ਕਿਸ ਤਰੀਕੇ ਦੇ ਨਾਲ ਠੰਡ ਦੇ ਵਿੱਚ ਰਾਤ ਦੀਆਂ ਤਸਵੀਰਾਂ ਵੀ ਕਿਵੇਂ, ਠੀਕ ਹੈ, ਕਿਤੇ ਕਿਤੇ ਥੋੜਾ ਥੋੜਾ ਉਹਨਾਂ ਨੇ ਅੱਗ ਬਾਲੀ ਹੋਈ ਹੈ ਤਾਂ ਕਿ ਨਿੱਘ ਆਵੇ, ਲੇਕਿਨ ਤੁਸੀਂ ਜਰਾ ਸੋਚੋ ਖੁੱਲੇ ਆਸਮਾਨ ਦੇ ਥੱਲੇ ਇੱਕ ਛੋਟੇ ਜਿਹੇ ਤਸਲੇ ਦੇ ਵਿੱਚ ਅੰਗੀਠੀ ਅਗਰ ਤੁਸੀਂ ਬਾਲ ਵੀ ਲਈ, ਉਹ ਕਿੰਨੇ ਕੁ ਲੋਕਾਂ ਨੂੰ ਔਰ ਕਿੰਨੀ ਦੇਰ ਤੱਕ ਰਾਹਤ ਦੇ ਸਕਦੀ ਆ। ਔਰ ਰਾਤ ਦੇ ਜੋ ਹਾਲਾਤ ਸੀ ਉਹ ਕਿਸਾਨਾਂ ਨੇ ਦੱਸੇ ਨੇ ਕਿਸ ਤਰੀਕੇ ਦੇ ਨਾਲ ਜਦੋਂ ਬਰਸਾਤ ਆ ਜਾਂਦੀ ਹੈ ਤਾਂ ਇੱਕੋ ਦਮ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਕੁਝ ਨਾ ਕੁਝ ਸਮੇਂ ਲਈ ਭਾਜੜਾਂ ਵੀ ਪੈ ਜਾਂਦੀਆਂ ਨੇ, ਕੁਝ ਇੰਤਜ਼ਾਮ ਕਰਨੇ ਪੈਂਦੇ ਨੇ, ਕੁਝ ਤਰਪਾਲਾਂ ਲਿਆਉਣੀਆਂ ਪੈਂਦੀਆਂ ਨੇ। ਔਰ ਜੋ ਪੂਰਾ ਇੱਕ ਵੱਡਾ, ਮੈਂ ਕਹਿੰਦਾ ਸੌ ਫੁੱਟ ਤੋਂ ਵੀ ਜ਼ਿਆਦਾ ਜੋ ਏਰੀਏ ਦੇ ਵਿੱਚ ਇਹ ਤੰਬੂ ਗੱਡੇ ਹੋਏ ਨੇ, ਟੈਂਟ ਗੱਡੇ ਹੋਏ ਨੇ, ਉਹਨਾਂ ਨੂੰ ਕਿਵੇਂ ਮਿੰਟਾਂ ਸਕਿੰਟਾਂ ਦੇ ਵਿੱਚ ਕੁਝ ਹੀ ਦੇਰ ਦੇ ਵਿੱਚ ਢੱਕਿਆ ਜਾਂਦਾ ਤਰਪਾਲਾਂ ਦੇ ਨਾਲ, ਔਰ ਕਿੰਨੀ ਠੰਡ ਵਿੱਚ ਕਿਸ ਤਰੀਕੇ ਦੀਆਂ ਮੁਸ਼ਕਲਾਂ ਆਈਆਂ ਕਿਸਾਨਾਂ ਨੂੰ, ਉਹ ਸਾਰੀ ਗੱਲਬਾਤ ਦੱਸ ਰਹੇ ਨੇ। ਆਪਾਂ ਉਹਨਾਂ ਦੀ ਗੱਲਬਾਤ ਵੀ ਸੁਣ ਲੈਂਦੇ ਹਾਂ।
ਖਨੌਰੀ ਮੋਰਚੇ ਤੇ ਉਸ ਪੰਡਾਲ ਦੇ ਵਿੱਚ ਆ ਜਿੱਥੇ ਦੇਸ਼ ਦੇ ਇਹਨਾਂ ਇੱਕ ਸੌ ਗਿਆਰਾਂ ਯੋਧਿਆਂ ਨੇ ਇੱਕ ਨਵਾਂ ਇਤਿਹਾਸ ਰਚਿਆ ਹੈ।
ਸਰਦਾਰ JagjitSinghDallewal ਦੇ ਮਰਨ ਵਰਤ ਨੂੰ ਅੱਜ ਬਵੰਜਵਾਂ ਦਿਨ ਹੈ ਤੇ ਇਹਨਾਂ ਯੋਧਿਆਂ ਦੇ ਇੱਕ ਸੌ ਗਿਆਰਾਂ ਜਿਹੜੇ ਕੱਲ ਨਵੇਂ JagjitSinghDallewal ਆਏ ਨੇ, ਉਹਨਾਂ ਨੂੰ ਇੱਕ ਦੂਸਰਾ ਦਿਨ ਸ਼ੁਰੂ ਹੋ ਗਿਆ। ਸਾਡਾ ਇਹ ਇੱਕ ਸੌ ਗਿਆਰਾਂ ਦਾ ਜਥਾ, ਇਹ ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਜੀ ਜੀ ਜਿਹੜੇ ਛੱਬੀ ਨਵੰਬਰ ਨੂੰ ਜਿਨ੍ਹਾਂ ਨੇ ਮੋਰਚੇ ਨੂੰ ਸੰਭਾਲਿਆ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਆਇਆ ਹੈ। ਤੇ ਅੱਜ ਸਵੇਰ ਦਾ ਸਮਾਂ, ਇਹ ਯੋਧੇ ਦੇਖ ਲਓ ਰਾਤ ਦੇ ਕੱਲ ਦੇ ਜਦੋਂ ਬੈਠੇ ਸੀ, ਕੱਲ ਦੇ ਡਟੇ ਹੋਏ ਨੇ ਤੇ ਹੁਣ ਜਿਹੜੇ ਹੈ ਕੱਲੇ ਪਾਣੀ ਪਾਣੀ ਤੇ ਕੱਲਾ ਪਾਣੀ ਪੀਣਾ, ਕੋਈ ਅਨਾਜ ਨਹੀਂ ਲੈਣਾ। ਤੇ ਅਸੀਂ ਫਿਰ ਤੋਂ ਕਹਿ ਦਈਏ, ਜਿਹੜਾ ਇਹ ਦੇਸ਼ ਦਾ ਅੰਨਦਾਤਾ ਜਿਹਨੂੰ ਕਿਹਾ ਜਾਂਦਾ, ਦੇਸ਼ ਦਾ ਢਿੱਡ ਭਰਦਾ, ਦੁਨੀਆ ਦਾ ਢਿੱਡ ਭਰਦਾ, ਅੱਜ ਆਪ ਉਸ ਅਨਾਜ ਤੋਂ ਵੰਚਿਤ ਰਹਿ ਕੇ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ, ਐਮਐਸਪੀ ਖਰੀਦ ਗਰੰਟੀ ਕਾਨੂੰਨ, ਸਵਾਮੀਨਾਥਨ ਆਯੋਗ ਦੇ ਤਹਿਤ ਫਸਲਾਂ ਦੇ ਭਾਅ, ਕਰਜ਼ ਮਾਫੀ, ਮਨਰੇਗਾ ਮਜ਼ਦੂਰੀ ਸਮੇਤ ਤੇਰਾਂ ਮੰਗਾਂ ਨੂੰ ਮਨਾਉਣ ਵਾਸਤੇ ਅੱਜ ਇਹ ਯੋਧੇ ਡਟੇ ਹੋਏ ਨੇ। ਤੇ ਦੇਖਣਾ ਦੇਸ਼ ਦੇ ਹੁਕਮਰਾਨਾਂ ਨੇ, ਦੇਸ਼ ਦੀ ਸਰਕਾਰ ਨੇ ਵੀ ਕਿੰਨਾ ਕੁ ਤਸ਼ੱਦਦ ਦੇਣੇ, ਕਿੰਨੇ ਤਸੀਹੇ ਦੇਣੇ ਆ ਕਿਸਾਨਾਂ ਨੂੰ। ਰਾਤ ਨੂੰ ਬਰਸਾਤ ਹੋ ਗਈ ਸੀ, ਬਰਸਾਤ ਦੇ ਵਿੱਚ ਵੀ ਫੌਰੀ ਤੌਰ ਤੇ ਉੱਤੇ ਜਿਹੜਾ ਇਹ ਟੈਂਪਰੇਰੀ ਟੈਂਟ ਲਾਇਆ ਸੀ, ਫਿਰ ਤਰਪਾਲਾਂ ਪਾਈਆਂ ਗਈਆਂ, ਲੇਕਿਨ ਇਹ ਯੋਧੇ ਟਸ ਤੋਂ ਮਸ ਨਹੀਂ ਹੋਏ, ਇਹ ਆਪਣੇ ਇੱਥੇ ਡਟੇ ਰਹੇ ਨੇ। ਠੰਡੀ ਸੜਕ ਦੇ ਉੱਪਰ ਇੱਕ ਛੋਟਾ ਜਿਹਾ ਤਿੰਨ ਇੰਚ ਦਾ ਗੱਦਾ ਤੇ ਉੱਪਰ ਕੰਬਲ ਤੇ ਇੱਕ ਸੌ ਗਿਆਰਾਂ ਸਾਥੀ ਨੇ, ਤੁਸੀਂ ਜਦੋਂ ਵੀਡੀਓ ਘੁਮਾ ਕੇ ਵੀਰ ਨੇ ਦਿਖਾਈ ਦੇਖ ਲਈ, ਇਹ ਹਾਲਾਤ ਦੇਖ ਲਓ ਦੇਸ਼ ਦੇ ਅੰਨਦਾਤਾ ਦੇ। ਤੇ ਦੂਜੇ ਵੀਰਾਂ ਨੂੰ ਵੀ, ਕਿਸਾਨ ਵੀਰਾਂ ਨੂੰ, ਮਜ਼ਦੂਰਾਂ ਨੂੰ ਅਪੀਲ ਹੈ, ਆਓ ਵਹੀਰਾਂ ਘੱਤਦੇ ਹੋਏ ਖਨੌਰੀ ਮੋਰਚੇ ਤੇ ਪਹੁੰਚੋ। ਜੇ ਤੁਸੀਂ ਖਨੌਰੀ ਮੋਰਚੇ ਤੇ ਅੱਜ ਵੀ ਹਾਜ਼ਰੀ ਨਾ ਲਵਾਈ, ਫਿਰ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਓਗੇ। ਇਹ ਉਹ ਮੋਰਚਾ ਬਣ ਗਿਆ ਜਿੱਥੇ ਪਹਿਲੋਂ ਤੇ ਲੋਕ ਸੜਕਾਂ ਤੋਂ ਟੱਪਦੇ ਸੀ, ਕਿਸੇ ਨੂੰ ਨਹੀਂ ਪਤਾ ਸੀ ਵੀ ਇੱਥੇ ਇਤਿਹਾਸ ਰਚਿਆ ਜਾਣਾ। ਸਰਦਾਰ JagjitSinghDallewal ਜਿਹੜਾ ਅੱਜ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਉਹਦੀ ਸਿਹਤ ਦੀ ਚਿੰਤਾ ਕਰਦੇ ਹੋਏ ਇਹਨਾਂ ਸਾਰਿਆਂ ਨੇ ਫੈਸਲਾ ਲਿਆ ਵੀ ਜੀ JagjitSinghDallewal ਹੀ ਕਿਉਂ, ਅਸੀਂ ਕਿਉਂ ਨਹੀਂ। ਤੇ ਹੁਣ ਇਹ ਸਾਰੇ JagjitSinghDallewal ਬਣ ਚੁੱਕੇ ਨੇ ਤੇ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਇਸ ਮੋਰਚੇ ਨੂੰ ਚੜ੍ਹਦੀ ਕਲਾ 'ਚ ਜਿੱਤ ਵੱਲ ਜਾਣ ਵਾਸਤੇ, ਇਹਨਾਂ ਸਾਥੀਆਂ ਦਾ ਹੌਸਲਾ ਅਫਜ਼ਾਈ ਵਾਸਤੇ, ਇਹਨਾਂ ਸਾਥੀਆਂ ਦੀ ਚੜ੍ਹਦੀ ਕਲਾ ਵਾਸਤੇ ਤੇ ਸਾਡੇ ਜਰਨੈਲ ਸਰਦਾਰ JagjitSinghDallewal ਦੀ ਚੜ੍ਹਦੀ ਕਲਾ ਵਾਸਤੇ ਅਸੀਂ ਸਾਰੇ ਖਨੌਰੀ ਮੋਰਚੇ ਤੇ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।